ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ Gurmeet Kaur, Punjabi mom cooking channel daily vlog ਤੇ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਆਪਾਂ ਬਣਾਈ ਸੀ ਕੱਚੇ ਅੰਬਾਂ ਦੀ ਖੱਟੀ ਮਿੱਠੀ ਸਬਜ਼ੀ। ਮੈਂ ਕਿਹਾ ਮੌਸਮ ਹੈ ਵੈਦ ਇਹਨਾਂ ਦਾ ਸੀਜ਼ਨ ਹੈ, ਮੌਸਮ ਨਹੀਂ ਹੈਗਾ, ਸੀਜ਼ਨ ਇਹਨਾਂ ਦਾ ਖੱਟੇ ਮਿੱਠੇ ਅੰਬਾਂ ਦਾ। ਤੇ ਜੇ ਤੁਸੀਂ ਇਹ ਸਬਜ਼ੀ ਬਣਾ ਕੇ ਖਾਓਗੇ ਨਾ, ਬਹੁਤ ਜ਼ਿਆਦਾ ਕਮਾਲ ਦੀ ਚੀਜ਼ ਹੈਗੀ ਏ। ਇਹ ਦਵਾਈ ਟਾਈਪ ਹੁੰਦੀਆਂ ਨੇ ਕਿ ਤੁਹਾਡੇ ਪੇਟ ਨੂੰ ਗਰਮੈਸ਼ ਦਿੰਦੀ ਏ ਤੇ ਨਾਲੇ ਤੁਹਾਡੀਆਂ ਹੱਡੀਆਂ ਜਿਹੜੀਆਂ ਨੇ ਇਹ ਮਜ਼ਬੂਤ ਰੱਖਦੀ ਏ। ਕਿਉਂਕਿ ਜਦੋਂ ਮਾਂ ਗਰਭਵਤੀ ਹੁੰਦੀ ਏ, ਉਹ ਖੱਟੇ ਅੰਬ ਕਿਉਂ ਖਾਂਦੀ ਏ? ਤੇ ਉਹਦੇ ਨਾਲ ਇੱਕ ਹੋਰ ਰੂਹ ਜੁੜੀ ਹੁੰਦੀ ਏ ਤੇ ਉਹਦਾ ਮਨ ਕਰਦਾ ਖੱਟਾ ਮਿੱਠਾ ਖਾਣ ਨੂੰ। ਤੇ ਜਿਹੜਾ ਅੰਬ ਏ ਕੱਚਾ, ਇਹ ਕੱਚਾ ਨਾ ਖਾਓ, ਇਹਨੂੰ ਪਕਾ ਲਓ, ਥੋੜ੍ਹਾ ਤਰੀਕਾ ਹੁੰਦਾ ਖਾਣ ਦਾ। ਤੇ ਆਪਾਂ ਤੁਹਾਨੂੰ ਉਹ ਤਰੀਕਾ ਹੁਣ ਦੱਸਣ ਲੱਗੇ ਹਾਂ ਜਿੰਨਾ ਤੁਸੀਂ ਜਿਹਨੂੰ ਖਾਣਾ ਹੈ। ਇਹਨੂੰ ਪਕਾਓ ਤੇ ਚਮਚਾ ਚਮਚਾ ਨੂੰ ਖਾਓ ਤੇ ਬਹੁਤ ਜ਼ਿਆਦਾ ਤੁਹਾਨੂੰ ਹੱਡੀਆਂ ਮਜ਼ਬੂਤ ਤਾਕਤ ਮਿਲੇਗੀ ਤੇ ਹੱਡੀਆਂ ਨੂੰ ਕਮਜ਼ੋਰੀ ਪੈਦਾ ਨਹੀਂ ਹੋਏਗੀ। ਰੁਕ ਜਾਓ, ਮੇਰੀ ਗੱਲ ਸੁਣ ਕੇ ਜਾਇਓ ਜੇ, ਤੁਹਾਡੇ ਤੇ ਮੇਰੇ ਵਿੱਚ ਇਹ ਗੱਲ ਏ, ਇਹ ਦੂਸਰੇ ਬੰਦੇ 'ਚ ਨਹੀਂ ਕਿਸੇ 'ਚ ਵੀ। ਤੁਸੀਂ ਆਉਂਦੇ ਹੋ, ਵੀਡੀਓ ਮੇਰੀਆਂ ਵੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਵੀਡੀਓ ਨੂੰ ਸ਼ੇਅਰ ਵੀ ਨਹੀਂ ਕਰਦੇ, ਨਾ ਤੁਸੀਂ ਕਰਦੇ ਲਾਈਕ ਤੇ ਨਾ ਤੁਸੀਂ ਕਮੈਂਟ ਕਰਦੇ ਹੋ। ਤੇ ਕਮੈਂਟ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸਬਸਕ੍ਰਾਈਬ ਵੀ ਚੈਨਲ ਨੂੰ ਕਰ ਲਓ। ਇੰਨਾ ਹੀ ਤੁਹਾਨੂੰ ਕਹਿਣਾ ਸੀ। ਤੇ ਜਾਓ ਵੀਡੀਓ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਇਹਦੇ ਵਾਸਤੇ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ ਨੇ, ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਤੇ ਕਿਸ ਤਰ੍ਹਾਂ ਬਣਾਈ ਜਾਣ ਵਾਲੀ ਸਬਜ਼ੀ ਹੈਗੀ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ। ਕਮੈਂਟ 'ਚ ਦੱਸਿਓ ਜੀ ਤੁਸੀਂ ਦੇਸ਼ ਦੇ ਕਿਹੜੇ ਕੋਨੇ 'ਚੋਂ ਵੀਡੀਓ ਵਾਚ ਕਰਦੇ ਹੋ। ਮੈਂ ਤੁਹਾਡਾ ਧੰਨਵਾਦ, thank you ਕਰ ਸਕਾਂ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ ਅਗਲਾ ਬਲੌਗ ਲੈ ਕੇ। ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਵਾਂਗੇ ਹਰਿਆਂ ਤੇ ਕੱਚਿਆਂ ਅੰਬਾਂ ਦੀ ਖੱਟੀ ਤੇ ਮਿੱਠੀ ਸਬਜ਼ੀ। ਚਲੋ ਹੁਣ ਆਪਾਂ ਕਟਿੰਗ ਕਰਦੇ ਆਂ, ਦਿਖਾਉਂਦੇ ਹਾਂ ਤੁਹਾਨੂੰ ਕਿੱਦਾਂ ਬਣਦੀ ਸਬਜ਼ੀ, ਇਹਨਾਂ ਦੀ ਸਿਖਾਉਂਦੇ ਹਾਂ। ਲੋ ਜੀ, ਅੰਬ ਆਪਾਂ ਲਏ ਨੇ ਕੱਟ, ਹੁਣ ਆਪਾਂ ਸਬਜ਼ੀ ਦੀ ਕਰਦੇ ਹਾਂ ਤਿਆਰੀ। ਆਪਾਂ ਪੈਨ ਧਰਤਾ, ਇੰਨਾ ਕਰਾਂਗੇ ਆਪਾਂ ਦੇਸੀ ਘਿਓ ਦਾ ਇੱਕ ਚਮਚਾ ਐਡ। ਥੋੜ੍ਹੀ ਜਿਹੀ ਲੈ ਲਈ ਆਪਾਂ ਕਲੌਂਜੀ, ਅੱਧਾ ਟੀਸਪੂਨ ਆਪਣੇ ਕੋਲ ਹੈਗਾ ਮੇਥਾ ਤੇ ਅੱਧਾ ਟੀਸਪੂਨ ਹੈਗਾ ਆਪਣੇ ਕੋਲ ਜੀਰਾ, ਇਹ ਵੀ ਐਡ ਕਰ ਦਿਆਂਗੇ ਆਪਾਂ।
ਐਡ ਕਰਾਂਗੇ ਆਪਾਂ ਕੱਟੇ ਹੋਏ ਅੰਬ, ਖੱਟੀ ਮਿੱਠੀ ਅੰਬਾਂ ਦੀ ਚਟਣੀ ਸਵਾਦ ਅਨੁਸਾਰ। ਭੁੱਜਣ ਦਿਆਂਗੇ ਇਹਨਾਂ ਨੂੰ ਘੱਟ ਸੇਕ ਤੇ। ਅੱਧਾ ਟੀਸਪੂਨ ਆਪਾਂ ਇੱਥੇ ਨਮਕ ਐਡ ਕਰ ਦਿਆਂਗੇ। ਐਡ ਕਰਾਂਗੇ ਆਪਾਂ ਸ਼ੱਕਰ, ਜੇ ਅੰਬ ਜ਼ਿਆਦਾ ਖੱਟੇ ਨੇ ਆਪਣੇ ਹਿਸਾਬ ਨਾਲ ਘੱਟ ਵੱਧ ਤੁਸੀਂ ਮਿੱਠਾ ਕਰ ਸਕਦੇ ਹੋ। ਆਪਾਂ ਇਹ ਵਾਲਾ ਫੋਰਥ ਵਨ ਕੱਪ ਜਿਹੜਾ ਇਹ ਐਡ ਕੀਤਾ। ਸ਼ੱਕਰ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਇੰਨੀ ਕੁ ਆਪਾਂ ਕੌੜੀ ਮਿਰਚ ਐਡ ਕਰਾਂਗੇ ਇਹ ਸਵਾਦ ਅਨੁਸਾਰ। ਇੰਨੀ ਕੁ ਕਰਾਂਗੇ ਆਪਾਂ ਹਲਦੀ ਐਡ। ਥੋੜ੍ਹਾ ਜਿਹਾ ਐਡ ਕਰ ਦਿਆਂਗੇ ਗਰਮ ਮਸਾਲਾ। ਇੰਨੀ ਕੁ ਐਡ ਕਰਾਂਗੇ ਆਪਾਂ ਕਸ਼ਮੀਰੀ ਮਿਰਚ ਕਲਰ ਵਾਸਤੇ। ਹੁਣ ਕਰ ਦਿਆਂਗੇ ਆਪਾਂ ਮਿਕਸ ਇਹਨੂੰ। ਇੰਨਾ ਆਪਾਂ ਪਾਣੀ ਐਡ ਕਰ ਦਿਆਂਗੇ। ਇਹਨੂੰ ਸੋਫਟ ਹੋਣ ਤੱਕ ਪਕਾਵਾਂਗੇ ਲੋ ਫਲੇਮ ਤੇ, ਆਪਾਂ ਹਾਈ ਹੀਟ ਨਹੀਂ ਕਰਨੀ। ਤੇ ਆਪਣਾ ਲੋ ਫਲੇਮ ਤੇ ਪੱਕਦਾ ਪਿਆ। ਆਪਾਂ ਇਹਨਾਂ ਨੂੰ ਦੇਖਣਾ, ਜਿੰਨਾ ਚਿਰ ਅੰਬ ਸੋਫਟ ਨਹੀਂ ਹੋ ਜਾਂਦੇ ਉਨਾ ਚਿਰ ਖੱਟੀ ਮਿੱਠੀ ਚਟਣੀ ਨਾ ਸਬਜ਼ੀ, ਖੱਟੀ ਮਿੱਠੀ ਸਬ ਚਟਣੀ ਨਹੀਂ, ਖੱਟੀ ਮਿੱਠੀ ਸਬਜ਼ੀ ਹੋ ਗਈ ਚੱਲੀ ਰੈਡੀ। ਲੋ ਜੀ, ਆਪਾਂ ਬਿਲਕੁਲ ਮੱਠੇ ਸੇਕ ਤੇ ਇਸ ਤਰ੍ਹਾਂ ਨੂੰ ਕਰਨਾ, ਬਣਾਉਣਾ ਕੁੱਕ, ਤੇ ਇਹਨਾਂ ਨੂੰ ਵੇਖਣਾ, ਇਹਨੂੰ ਸੋਫਟ ਹੋਣ ਤੱਕ ਪਕਾਉਣਾ, ਹਜੇ ਸੋਫਟ ਨਹੀਂ ਹੋਏ। ਇਹ ਦਿਖਾ ਦਈਏ ਤੁਹਾਨੂੰ, ਕਿਉਂਕਿ ਪਾਣੀ ਆਪਣਾ ਥੋੜ੍ਹਾ ਜਿਹਾ ਘੱਟ ਹੋ ਗਿਆ ਤੇ ਸਬਜ਼ੀ ਹੋ ਗਈ ਆਪਣੀ ਰੈਡੀ। ਦਿਖਾਈਏ ਤੁਹਾਨੂੰ, ਇਹ ਦੇਖੋ ਖੱਟੀ ਮਿੱਠੀ ਅੰਬਾਂ ਦੀ ਸਬਜ਼ੀ ਰੈਡੀ।
ਤੁਸੀਂ ਇੱਦਾਂ ਚੈੱਕ ਕਰਨੇ ਨੇ, ਇਹ ਇਸ ਤਰ੍ਹਾਂ ਤੋੜ ਕੇ ਵੇਖਣਾ ਵੀ ਸੌਫਟ ਹੋ ਗਿਆ। ਸੌਫਟ ਹੀ ਕਰਨੇ ਨੇ ਆਪਾਂ। ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਲੋ ਜੀ, ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਤੁਸੀਂ ਵੀ ਬਣਾਓ, ਇੰਜੋਏ ਕਰੋ। ਬਹੁਤ ਵਧੀਆ ਰੈਸਪੀ ਤਿਆਰ ਹੋਈ ਹੈ। ਬਣਾਓ ਘਰ ਦੇ ਵਿੱਚ ਸਾਰੇ ਟੱਬਰ ਜੀ ਬਹਿ ਕੇ ਖਾਓ। ਖੱਟੀ ਮਿੱਠੀ ਚਟਣੀ ਨਾਲ ਪਕਾਓ ਤੰਦੂਰੀ ਰੋਟੀ ਪਕ ਜਾਂ ਪਕਾਓ ਲੱਛੇ ਵਾਲੇ ਪਰੌਂਠੇ ਤੇ ਜਾਂ ਸਿੰਪਲ ਪਰੌਂਠੇ ਪਕਾ ਲਓ, ਉਹਨਾਂ ਵੀ ਇੰਜੋਏ ਕੀਤੀ ਜਾਂਦੀ। ਸਿੰਪਲ ਰੋਟੀ ਨਾਲ ਵੀ ਗਰਮ ਗਰਮ ਖਾਧੀ ਜਾਂਦੀ ਹੈ। ਵੀਡੀਓ ਵਧੀਆ ਲੱਗੇ, ਦੱਸਿਓ ਜੀ ਜ਼ਰੂਰ ਮੈਨੂੰ।